ਚੱਲ।
ਕੋਈ ਗੱਲ ਨਹੀਂ।
ਆਲ ਓਵਰ ਸੂਟ ਆ ਗਿਆ ਜੀ, ਦੇਖੋ।
ਆਹ ਸੀਗੇ ਤੇ।
ਆਲ ਓਵਰ ਸੂਟ, ਵਧੀਆ ਵਧੀਆ ਕਲਰ।
ਆਹ ਤਿੰਨ ਸੀਗੇ ਨਾ।
ਬਹੁਤ ਵੈਰਾਈਟੀ ਲੈ ਕੇ ਆਏ ਆਪਾਂ।
ਰੱਖ ਤੇ ਰੱਖ ਰੱਖ, ਉਹ ਚੱਕ ਆਲ ਓਵਰ।
ਕਿੱਥੇ?
ਵਧੀਆ ਬ੍ਰਾਂਡ ਦੇ ਸੂਟ।
ਉਹ ਵਾਈਟ ਵਾਲਾ ਚੱਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਸਟਮਰਾਂ ਦੀ ਡਿਮਾਂਡ ਤੇ ਅਸੀਂ ਲੈ ਕੇ ਆਏ ਆਲ ਓਵਰ ਸੂਟ। ਪਹਿਲੇ ਅਸੀਂ ਮੈਚਿੰਗ ਲਿਆਂਦੇ ਸੀਗੇ, ਹੁਣ ਆਲ ਓਵਰ ਲਿਆਏ। ਦੁਪੱਟਿਆਂ ਵਾਲੇ ਵੀ ਆਲ ਓਵਰ ਆ, ਦੁਪੱਟੇ ਤੋਂ ਬਿਨਾਂ ਵੀ ਆਲ ਓਵਰ ਲਿਆਏ ਆ। ਜਲਦੀ ਜਲਦੀ ਸਾਡੀ ਸ਼ਾਪ ਤੇ ਆਓ ਤੇ ਸੂਟ ਲੈ ਕੇ ਜਾਓ।
ਚਲ।
ਆਹ ਜਿਹੜੇ ਚਾਰ ਕਲਰ ਆ ਜੀ ਆਲ ਓਵਰ ਦੇ, ਇਹਦੇ ਵਿੱਚ ਤੁਸੀਂ ਜਿਹੜਾ ਮਰਜ਼ੀ ਕਲਰ ਸਿਲੈਕਟ ਕਰ ਸਕਦੇ ਆ। ਇਹਦੇ ਨਾਲ ਦੁਪੱਟਾ, ਪਿਓਰ ਦੇ ਵਿੱਚ ਦੁਪੱਟਾ, ਮਸਟਰਡ ਕਲਰ ਦਾ ਸੂਟ। ਇਹ ਵੀ ਆਲ ਓਵਰ ਹੀ ਆ। ਇਹਦੇ ਵਿੱਚ ਚਾਰ ਕਲਰ ਆ, yellow, sea green, peach colour ਤੇ ਮਹਿੰਦੀ।
ਚੱਲ।
ਇਹ ਵਾਲੇ ਸੂਟ ਵਧੀਆ ਕਾਟਨ ਦੇ ਵਿੱਚ ਹੈ ਜੀ, ਕਿਉਂਕਿ ਗਰਮੀਆਂ ਵਿੱਚ ਪੈਣੇ ਆ ਅੱਗੋਂ।
ਇਹ ਵੀ ਆਲ ਓਵਰ ਸੂਟ ਆ ਜੀ, ਦੇਖੋ, ਲੈਸ ਲੱਗੀ ਪਈ ਸਾਰੀ, ਦੁਪੱਟੇ ਤੇ ਵੀ ਲੈਸ ਲੱਗੀ ਆ ਜੀ ਤੇ ਕਾਟਨ ਦੇ ਫਲਾਵਰ ਆ ਸਾਰੇ, ਫਰੰਟ ਤੇ ਵੀ ਲੈਸ ਲੱਗੀ।
ਕਾਟਨ ਦੇ ਫਲਾਵਰ।
ਇਹਦੇ ਵਿੱਚ ਪੰਜ ਕਲਰ ਆ ਜੀ ਆਪਾਂ ਲਿਆਂਦੇ। ਆਹ ਦੇਖੋ।
ਗਾਜਰੀ ਕਲਰ, ਮਹਿੰਦੀ ਕਲਰ, ਫਰੋਜੀ ਤੇ ਆਹ ਥੋੜਾ ਰੈੱਡ ਰੈੱਡ ਕਲਰ, ਆਹ ਵਾਲਾ ਸੀ ਗ੍ਰੀਨ।
ਪੰਜ ਕਲਰ ਆਲ ਓਵਰ।
ਆਲ ਓਵਰ ਹੀ ਆ ਇਹ ਵੀ ਸੂਟ, ਪਲੇਨ ਸਲਵਾਰਾਂ ਨਹੀਂ ਨਾਲ, ਇਕੱਠੇ ਆਲ ਓਵਰ।
ਦੁਪੱਟਿਆਂ ਤੇ ਲੈਸਾਂ ਲੱਗੀਆਂ, ਵਧੀਆ ਸੂਟ, ਚੈੱਕ ਕਰ ਸਕਦੇ ਆ।
ਆਹ ਦੇਖੋ ਜੀ, ਆਹ ਵਾਲੇ, ਇਹ ਵੀ ਆਲ ਓਵਰ ਹੀ ਆ। 3.5 ਮੀਟਰ ਦੀ ਕੱਟ, ਵੱਡੇ ਪਰ ਦਾ ਸੂਟ ਜਿਹੜਾ ਹੁੰਦਾ, ਆਲ ਓਵਰ। ਇਹ ਰਿਓਨ ਕਾਟਨ ਆ। ਇਹਦੇ ਵਿੱਚ ਵੀ ਚਾਰ ਕਲਰ ਆ, 1, 2, 3, 4। ਇਸੇ ਤਰ੍ਹਾਂ ਆ ਵੀ ਸਾਰੇ ਆਲ ਓਵਰ ਹੀ ਆ। ਦੇਖੋ ਜੀ, ਆ ਵੀ ਸਾਰੇ ਆਲ ਓਵਰ ਹੀ ਨੇ। ਇਹ ਵੀ ਬਹੁਤ ਸੋਹਣੇ ਕਲਰ ਨੇ। ਜਲਦੀ ਜਲਦੀ ਸਾਡੀ ਦੁਕਾਨ ਤੇ ਆਓ ਤੇ ਪਸੰਦ ਕਰੋ ਤੇ ਲੈ ਕੇ ਜਾਓ।
ਸੋਹਣੇ ਕਲਰ ਇਹਦੇ ਵਿੱਚ,
ਖਲੋ ਜਾ, ਖਲੋ ਜਾ।
ਬਹੁਤ ਸੋਹਣੇ ਸੋਹਣੇ ਕਲਰ ਇਹਦੇ ਵਿੱਚ ਦੇਖੋ। ਇਹ ਦੁਪੱਟਿਆਂ ਤੋਂ ਬਿਨਾਂ ਆਲ ਓਵਰ ਨੇ। ਜਿਨ੍ਹਾਂ ਦੇ ਨਾਲ ਦੁਪੱਟੇ ਆ ਅਸੀਂ ਤੁਹਾਨੂੰ ਉਹ ਵੀ ਦੱਸ ਰਹੇ ਹਾਂ, ਜਿਹੜੇ ਦੁਪੱਟਿਆਂ ਤੋਂ ਬਿਨਾਂ ਵਾ ਅਸੀਂ ਤੁਹਾਨੂੰ ਉਹ ਵੀ ਦੱਸ ਰਹੇ ਹਾਂ। ਪਲੀਜ਼ ਜਲਦੀ ਜਲਦੀ ਆਓ ਤੇ ਸੂਟ ਖਰੀਦੋ। Thank you ਜੀ ਸਾਰਿਆਂ ਨੂੰ। ਲਾਈਟ ਕਲਰ, ਜਿੱਦਾਂ ਡਾਰਕ ਦੀ ਡਿਮਾਂਡ ਵੀ ਆ ਤੇ ਥੋੜੇ ਕਈਆਂ ਨੂੰ ਲਾਈਟ ਵੀ ਕਲਰ ਪਸੰਦ ਵਾ, ਲਾਈਟ ਕਲਰ ਦੇ ਵਿੱਚ ਵੀ ਡਿਮਾਂਡ ਵਾ। ਇਹਦੇ ਵਿੱਚ ਅਸੀਂ ਤਿੰਨ ਪੀਸ ਲੈ ਕੇ ਆਏ ਆ। ਉੱਦਾਂ ਲਾਈਟ ਕਲਰ ਸਾਡੇ ਕੋਲ ਪਿਛਲੇ ਸੂਟਾਂ ਵਿੱਚ ਵੀ ਬਹੁਤ ਨੇ, ਲੇਕਿਨ ਇਹ ਨਵੇਂ ਕਲਰ ਆਏ ਨੇ, ਨਵੇਂ ਡਿਜ਼ਾਈਨ। ਇਹ ਵੀ ਪਿਓਰ ਕਾਟਨ ਦੇ ਸੂਟ ਨੇ, ਦੁਪੱਟੇ ਤੋਂ ਬਿਨਾਂ।
ਵੀ ਨੈਕ, ਵਧੀਆ ਕਢਾਈ। ਇਹਦੇ ਵਿੱਚ ਦੋ ਕਲਰ ਲਿਆਂਦੇ ਜੀ ਆਪਾਂ। ਅੱਗੇ ਵੀ ਬਹੁਤ ਸੋਹਣੇ ਸੂਟ ਲਿਆਂਦੇ ਸੀ ਤੇ ਹੁਣ ਫਿਰ ਲੈ ਕੇ ਆਏ ਆਪਾਂ ਅੱਜ। ਇਹ ਦੇਖੋ ਵੀ ਨੈਕ ਡਿਜ਼ਾਈਨ।
ਆਹ ਦੇਖੋ ਜੀ, ਆਹ ਵਾਲਾ ਸੂਟ, ਇਹ ਵੀ ਕਾਟਨ ਚ ਆ। ਇਹਦੇ ਨਾਲ ਆਹ ਸਲਵਾਰ ਵਾ, ਸਲਵਾਰ ਦੇ ਉੱਪਰ ਕਢਾਈ ਆ। ਇਹਦੇ ਨਾਲ ਦੀ ਸਾਡੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਆ। ਸਾਰਿਆਂ 'ਚ ਕੁਛ ਨਾ ਕੁਛ ਚੇਂਜ ਵਾ। ਤੁਹਾਨੂੰ ਸਾਰੇ ਪੈਕ ਕੀਤੇ ਹੀ ਦਿਖਾਉਂਦੇ ਆ ਅਸੀਂ। ਇੱਕ ਹੀ ਸੂਟ ਸਿੰਗਲ ਹੀ ਤੁਹਾਨੂੰ ਖੋਲ ਕੇ ਦਿਖਾਇਆ ਵਾ, ਬਾਕੀ ਸਾਰੇ ਤੁਸੀਂ ਉਦਾਂ ਦੇਖ ਲਿਓ। ਆਹ ਦੇਖੋ ਜੀ, ਸਲਵਾਰਾਂ ਤੇ ਕਢਾਈਆਂ ਵਾ ਵਿੱਚ ਕਈਆਂ ਦੇ। ਆਹ ਵਾਲੇ ਸੂਟ ਦੇ ਵੀ ਸਲਵਾਰ ਤੇ ਕਢਾਈ ਆ ਨੀਲੇ ਦੇ। ਆਹ ਦੇਖੋ, ਵਾਈਟ ਕਢਾਈ ਸਲਵਾਰ ਦੇ ਉੱਪਰ ਵੀ।
ਖੋਲ ਕੇ ਦਿਖਾ ਦੇ ਚੰਗੀ ਤਰ੍ਹਾਂ।
ਆਹ ਵਾਲੀ ਸਲਵਾਰ ਆ, ਆਹ ਦੁਪੱਟਾ ਵਾ, ਆਹ ਕਮੀਜ਼ ਆ।
ਚੱਲ।
ਆਹ ਦੇਖੋ ਜੀ, ਨੇਵੀ ਬਲੂ ਵੀ ਤੁਹਾਨੂੰ ਦਿਖਾਇਆ ਵਾ, ਇਹਦੇ ਵਿੱਚ ਇੱਕ ਬਲੈਕ ਕਲਰ ਆ। ਆਹ ਇਹਦੇ ਨਾਲ ਦੁਪੱਟਾ ਵਾ ਕਾਟਨ ਦਾ, ਆਹ ਕਮੀਜ਼ ਤੇ ਸਲਵਾਰ ਦੇ ਉੱਪਰ ਕਢਾਈ ਦੇਖੋ। ਇਹ ਦੋ ਇੱਕੋ ਜਿਹੇ ਆ, ਬਾਕੀ ਦੋ ਤੋਂ ਵੱਧ ਹੈ ਜ਼ਿਆਦਾ ਨੇ, ਪਰ ਦੋ ਦੋ ਪੀਸ ਇੱਕੋ ਜਿਹੇ, ਬਾਕੀ ਅਲੱਗ-ਅਲੱਗ ਨੇ।
ਚੱਲ ਬੋਲ।
ਹਾਂਜੀ, ਆਹ ਦੇਖੋ ਜੀ, ਆਹ ਵਾਲਾ ਸੂਟ ਜਿਹੜਾ ਤੁਹਾਨੂੰ ਫਸਟ ਟਾਈਮ ਖੋਲ ਕੇ ਦਿਖਾਇਆ, ਇਹਦੇ ਵਿੱਚ ਇੱਕ ਆਹ ਕਲਰ ਆ ਯੈਲੋ ਨਾਲ ਦਾ, ਜਿਹਦੀ ਆਹ ਵਾਲੀ ਸਲਵਾਰ ਸੀਗੀ। ਇੱਕ ਆਹ ਬਲੈਕ ਕਲਰ ਆ, ਇੱਕ ਉਹ ਦਿਖਾ ਦੇ ਪਰਪਲ ਪਰਪਲ। ਆਹ ਵਾਲਾ ਸੂਟ ਜਿਹੜਾ ਤੁਹਾਨੂੰ ਖੋਲ ਕੇ ਪਹਿਲੇ ਨੰਬਰ ਤੇ ਦਿਖਾਇਆ ਸੀ, ਉਹਦੇ ਵਿੱਚ ਆਹ ਦੋ ਕਲਰ ਨੇ, ਇੱਕ ਆ ਗਾਜਰੀ, ਇੱਕ ਆ ਥੋੜਾ ਜਾਮਨੀ ਫਿੱਕਾ। ਇਹ ਤਿੰਨ ਪੀਸ ਨੇ ਇਹਦੇ ਵਿੱਚ।
ਬਸ ਸਹੀ ਹੈ।
ਤੁਹਾਨੂੰ ਬਲੈਕ ਤੇ ਨੇਵੀ ਬਲੂ ਦਿਖਾਏ ਆ ਵਾਲੇ, ਇਹ ਉਹਨਾਂ ਦੇ ਨਾਲ ਦਾ ਹੀ ਆ, ਥੋੜਾ ਜਿਹਾ ਉਹਦੇ ਨਾਲੋਂ ਫਰਕ ਵਾ, ਬਾਕੀ ਸੇਮ ਸੂਟ ਉਹਦੇ ਨਾਲ ਦਾ ਹੀ ਆ। ਇਹਦੀ ਵੀ ਸਲਵਾਰ ਦੇ ਉੱਪਰ ਕਢਾਈ ਆ, ਨਹੀਂ ਸੌਰੀ, ਕਢਾਈ ਨਹੀਂ ਗੀ, ਸਲਵਾਰ ਪ੍ਰਿੰਟ ਆ, ਜੈਂਪਰ ਕਮੀਜ਼ ਪਲੇਨ ਆ। ਲੈਂਥ ਲੌਂਗ, ਜਿੰਨੀ ਮਰਜ਼ੀ ਲੈਂਥ ਬਣਾਓ। ਆਹ ਵਾਲੀ ਸਲਵਾਰ ਔਰ ਆਹ ਵਾਲੀ ਚੁੰਨੀ। ਅੱਛਾ, ਖੜਾ ਹੋ ਜਾਣਾ ਤੁਸੀਂ, ਖੜਾ ਹੋ ਜਾਣਾ।